ਆ ਵੀਡੀਓਜ਼ ਤੁਸੀਂ ਦੇਖਿਓ ਪਹਿਲਾਂ, ਫਿਰ ਮੈਂ ਕਰਦਾ ਗੱਲ। ਜ਼ਰੂਰ ਦੇਖਿਓ ਪਹਿਲਾਂ ਫੁੱਲ ਵੀਡੀਓ।
ਬਰੈਂਪਟਨ ਤੋਂ ਰੱਬ।
ਮੈਨੂੰ ਲੱਗਦਾ ਵੈਸੇ ਨਾ ਆਪਾਂ ਆਪਣੀ ਜਿੰਨੀ ਵੀ ਹੇਟ ਮਿਲ ਰਹੀ ਆ ਨਾ, ਉਹਦੇ ਆਪਾਂ ਆਪ ਹੀ ਜ਼ਿੰਮੇਵਾਰ ਆ। ਸਾਡੀਆਂ ਕਰਤੂਤਾਂ, ਸਾਡੇ ਮਾੜੇ ਕੰਮ ਹੀ ਰੀਜ਼ਨ ਨੇ ਸਾਨੂੰ ਇੰਨੀ ਹੇਟ ਮਿਲਦੀ ਆ। ਜਿਹੜਾ ਸਾਨੂੰ ਟਾਈਮ ਅਲੋਟ ਹੁੰਦਾ ਆ, ਅਸੀਂ ਉਹਦੇ ਵਿੱਚ ਰਹਿ ਕੇ ਕਾਹਤੋਂ ਨਹੀਂ ਫਾਇਰ ਕ੍ਰੈਕਰਸ ਯੂਜ਼ ਕਰ ਸਕਦੇ ਜੇ ਅਸੀਂ ਕਰਨੀ ਆ, ਰਾਈਟ? ਦੀਵਾਲੀ ਮਨਾਉਣੀ ਆ। ਦੂਜੀ ਗੱਲ, ਹੁੱਲੜਬਾਜੀ ਕਰਨ ਦਾ ਕੀ ਪਲਾਜ਼ਿਆਂ 'ਚ ਜਾ ਕੇ ਤੁਸੀਂ ਕਰਨ ਦਾ ਉਹਦਾ ਕੀ ਕਰਨਾ ਚਾਹੁੰਦੇ ਹੋ ਤੁਸੀਂ ਸਾਬਤ? What do you want to prove? ਇੰਨੀ ਵਾਰੀ ਹੋ ਚੁੱਕਿਆ, ਹਰ ਦੀਵਾਲੀ ਤੇ ਦੇਖੀਦਾ, ਹਰ ਪਲਾਜ਼ੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਆ। ਫਿਰ ਤੋਂ ਨਹੀਂ ਆਪਾਂ ਨਹੀਂ ਸੁਧਰਨਾ ਜੀ, ਬਰੈਂਪਟਨ ਦੇ ਵਿੱਚ ਜਾ ਕੇ ਆਪਾਂ ਫਿਰ ਇਹ ਕੰਮ ਕਰਨੇ ਆ। ਫਿਰ ਐਡਮਿੰਟਨ ਦੇ ਵਿੱਚ ਇੱਕ ਘਰ ਨੂੰ ਅੱਗ ਲੱਗ ਜਾਂਦੀ ਆ, ਹਾਂਜੀ, ਫਾਇਰ ਕ੍ਰੈਕਰਸ ਕਰਕੇ। ਆਈ ਮੀਨ, ਤੁਸੀਂ ਹੁਣ ਜੋ ਮਰਜ਼ੀ ਕਹੋ, ਫਾਇਰ ਕ੍ਰੈਕਰਸ ਤੋਂ ਗੋਰਿਆਂ ਦੇ ਦਿਮਾਗ 'ਚ ਕੀ ਜਾਣਾ ਆ? ਦੀਵਾਲੀ। ਦੀਵਾਲੀ ਤੋਂ ਗੋਰਿਆਂ ਦੇ ਦਿਮਾਗ 'ਚ ਕੀ ਜਾਣਾ ਆ? ਇੰਡੀਅਨਸ, ਪੱਗਾਂ ਵਾਲੇ, ਪੰਜਾਬੀ ਬਾਸਾਂ ਸਾਰੇ। ਕਿਹਨੂੰ ਰੇਸਿਜ਼ਮ ਹੇਟ ਮਿਲਣੀ? ਆਪਾਂ ਨੂੰ। That's it. ਫਿਰ ਆਪਾਂ ਕਹਿ ਨਹੀਂ ਸਕਦੇ ਵੀ ਸਾਨੂੰ ਹੇਟ ਕਿਉਂ ਮਿਲ ਰਹੀ ਆ। ਆਪਣੇ ਕੋਲ ਆਨਸਰ ਹੈਗਾ ਆ, ਕਿਉਂਕਿ ਆਪਾਂ ਨਹੀਂ ਸੁਧਰਨਾ।